ਮੋਗਾ ਤੋਂ ਅਕਾਲੀ ਵਿਧਾਇਕ ਜੋਗਿੰਦਰਪਾਲ ਜੈਨ ਨੇ ਆਪਣੇ ਖਿਲਾਫ ਦਿੱਲੀ ਦੀ ਅਦਾਲਤ ਵੱਲੋਂ ਸੁਣਾਏ ਗਏ ਫੈਸਲੇ ਦੀ ਕਾਪੀ Punjab ਤੇ ਹਰਿਆਣਾ ਹਾਈਕੋਰਟ ਵਿੱਚ ਪੇਸ਼ ਕੀਤੀ। ਉਹਨਾਂ ਖਿਲਾਫ ਸੀਨੀਅਰ ਵਕੀਲ ਐਚ ਸੀ ਅਰੋੜਾ ਨੇ ਪਟੀਸ਼ਨ ਦਾਖਲ ਕੀਤੀ ਹੋਈ ਹੈ। ਉਹਨਾਂ ਦੀ ਦਲੀਲ ਹੈ ਕਿ ਅਪਰਾਧਿਕ ਮਾਮਲੇ ਵਿੱਚ ਫਸੇ ਵਿਅਕਤੀ ਦੀ Punjab ਸਟੇਟ ਵੇਅਰਹਾਊਸਿੰਗ ਕਾਰਪੋਰੇਸ਼ਨ ਦੇ ਚੇਅਰਮੈਨ ਵਜੋਂ ਨਿਯੁਕਤੀ ਨਹੀਂ ਕੀਤੀ ਜਾ ਸਕਦੀ।
ਮੋਗਾ ਤੋਂ ਅਕਾਲੀ ਦਲ ਦੇ ਵਿਧਾਇਕ ਜੋਗਿੰਦਰਪਾਲ ਜੈਨ ਦੀਆਂ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਨੇ। ਉਹਨਾਂ ਖਿਲਾਫ ਪਹਿਲਾਂ ਹੀ ਕੁਝ ਮਾਮਲੇ ਚੱਲ ਰਹੇ ਨੇ, ਪਰ ਹੁਣ Punjab ਵੇਅਰ ਹਾਊਸਿੰਗ ਕਾਰਪੋਰੇਸ਼ਨ ਦੀ ਚੇਅਰਮੈਨੀ ਵੀ ਖਤਰੇ 'ਚ ਪੈਂਦੀ ਨਜ਼ਰ ਆ ਰਹੀ ਹੈ। Punjab ਅਤੇ ਹਰਿਆਣਾ ਹਾਈ ਕੋਰਟ 'ਚ ਜੋਗਿੰਦਰਪਾਲ ਜੈਨ ਦੀ ਚੇਅਰਮੈਨੀ ਨੂੰ ਲੈ ਕੇ ਸੀਨੀਅਰ ਵਕੀਲ ਐਚ ਸੀ ਅਰੋੜਾ ਨੇ ਪਟੀਸ਼ਨ ਦਾਖਲ ਕੀਤੀ ਹੋਈ ਹੈ। ਅਰੋੜਾ ਦਾ ਕਹਿਣਾ ਹੈ ਕਿ ਜੈਨ ਨੂੰ ਇੱਕ ਅਪਰਾਧਕ ਮਾਮਲੇ 'ਚ ਦੋਸ਼ੀ ਠਹਿਰਾਇਆ ਜਾ ਚੁੱਕਿਆ ਹੈ, ਲਿਹਾਜ਼ਾ ਉਹਨਾਂ ਨੂੰ Punjab ਸਟੇਟ ਵੇਅਰ ਹਾਊਸਿੰਗ ਕਾਰਪੋਰੇਸ਼ਨ ਦਾ ਚੇਅਰਮੈਨ ਨਹੀਂ ਬਣਾਇਆ ਜਾ ਸਕਦਾ। ਪਿਛਲੇ ਮਹੀਨੇ ਅੱਠ ਜੁਲਾਈ ਨੂੰ ਹੋਈ ਸੁਣਵਾਈ ਦੌਰਾਨ ਅਦਾਲਤ ਨੇ Punjab ਸਰਕਾਰ ਤੋਂ ਜੈਨ ਦੀ ਨਿਯੁਕਤੀ ਸੰਬੰਧੀ ਰਿਕਾਰਡ ਤਲਬ ਕੀਤਾ ਸੀ। ਅਦਾਲਤ ਨੇ ਇਹ ਵੀ ਸਪਸ਼ਟ ਕਰਨ ਲਈ ਕਿਹਾ ਸੀ ਕਿ ਸਰਕਾਰ ਨੇ ਜੈਨ ਦੀ ਨਿਯੁਕਤੀ ਤੋਂ ਪਹਿਲਾਂ ਇਸ ਗੱਲ ਤੇ ਵਿਚਾਰ ਕੀਤਾ ਸੀ ਕਿ ਉਹਨਾਂ ਨੂੰ ਇੱਕ ਮਾਮਲੇ 'ਚ ਦੋਸ਼ੀ ਕਰਾਰ ਦਿੱਤਾ ਗਿਆ ਹੈ।
जोगिंदरपाल जैन हैं, ये मोगा से हैं, इनको अपॉइंट किया गया था Punjab state ware housing corporation का चेयरमैन। तो वो मैंने चैलेंज किया था कि ये Punjab स्टेट वेयर हाउसिंग कॉरपोरेशन है, ये बड़े साउंड बिजनेस प्रिंसिपल्स पे चलाए जाने योग्य ये एक ऑर्गेनाइजेशन है। तो इसमें जिसका क्रिमिनल एंटीसीडेंट्स हों या प्रेजेंटली क्रिमिनल केस चल रहे हैं, ऐसे आदमी को नहीं लगाना चाहिए। तो मैंने ऐसे इसके बारे में कहा था कि इसको कन्विक्शन हुई थी पासपोर्ट एक्ट वगैरह में और प्रोबेशन पे छोड़ दिया गया था, और बाद में अब भी इसके ऊपर मुकदमे चल रहे हैं, अनऑथराइज कॉलोनी सेटअप करने के चार्जेस फ्रेम हो चुके हैं, तो इसको हटाया जाए इस पोस्ट से। मैंने हाई कोर्ट में पी I L लगाई थी।
ਇਸ ਦੌਰਾਨ ਜੋਗਿੰਦਰਪਾਲ ਜੈਨ ਨੇ ਅਦਾਲਤ 'ਚ ਦਾਖਲ ਕੀਤੇ ਜਵਾਬ 'ਚ ਮੰਨਿਆ ਹੈ ਕਿ ਉਹਨਾਂ ਨੂੰ ਦਿੱਲੀ ਦੀ ਅਦਾਲਤ ਨੇ ਇੱਕ ਮਾਮਲੇ 'ਚ ਦੋਸ਼ੀ ਕਰਾਰ ਦਿੱਤਾ ਸੀ। ਦਿੱਲੀ ਅਦਾਲਤ ਦੇ ਫੈਸਲੇ ਮੁਤਾਬਕ ਉੱਨੀ ਸੌ ਅਠਾਸੀ 'ਚ ਜੈਨ ਨੂੰ ਬੈਂਕਾਕ ਜਾਣ ਸਮੇਂ ਫੜਿਆ ਗਿਆ ਸੀ ਅਤੇ ਜਿਸ ਪਾਸਪੋਰਟ ਤੇ ਉਹ ਯਾਤਰਾ ਕਰ ਰਹੇ ਸਨ, ਉਸ 'ਚ ਫੋਟੋ ਜੈਨ ਦੀ ਸੀ, ਪਰ ਪਾਸਪੋਰਟ ਮੋਹਨ ਲਾਲ ਦੇ ਨਾਮ ਤੋਂ ਜਾਰੀ ਕੀਤਾ ਗਿਆ ਸੀ। ਅਦਾਲਤ ਨੇ ਉਨੱਤੀ ਜਨਵਰੀ ਉੱਨੀ ਸੌ ਬਾਨਵੇਂ ਨੂੰ ਜਾਅਲੀ ਦਸਤਾਵੇਜ਼ ਬਣਾਉਣ ਦਾ ਜੈਨ ਨੂੰ ਦੋਸ਼ੀ ਕਰਾਰ ਦਿੱਤਾ ਸੀ।
जोगिंदरपाल जैन ने वो जो आर्डर था कन्विक्शन का नाइनटीन नाइंटी टू में इसकी हुई थी, वो उसने रिकॉर्ड पे रखा है। उसके मुताबिक किसी मोहनलाल नाम के व्यक्ति के पासपोर्ट पर इसकी फ़ोटो लगाकर ये ट्रैवल कर करके जा रहा था, बैंकॉक जा रहा था।
तो पकड़ा गया था, मुकदमा चला, चार सौ उन्नीस और चार सौ इकहत्तर I P C के तहत चार्जेस फ्रेम हुए और इसने अपनी गलती मान ली कि मेरे से गलती हुई है। तो कोर्ट ने इसको प्रोबेशन पे छोड़ दिया, एक साल गुड कंडक्ट की प्रोबेशन पर। Actually, this is very sensational. A M L A presently holding the post of chairmanship of this Punjab Ware, State Warehousing Corporation and uh, who was at that time uh, running a pharmaceutical manufacturing company and going on business tour to Bangkok. He is on a fake passport.
Joginderpal Jain Congress ਦਾ ਪੱਲਾ ਛੱਡ ਕੇ ਅਕਾਲੀ ਦਲ 'ਚ ਸ਼ਾਮਲ ਹੋਏ ਸਨ ਅਤੇ ਮੁੜ ਮੋਗਾ ਤੋਂ ਵਿਧਾਇਕ ਚੁਣੇ ਗਏ ਸਨ। ਇਸ ਤੋਂ ਬਾਅਦ ਉਹਨਾਂ ਨੂੰ Punjab ਸਟੇਟ ਵੇਅਰ ਹਾਊਸਿੰਗ ਕਾਰਪੋਰੇਸ਼ਨ ਦਾ ਚੇਅਰਮੈਨ ਨਿਯੁਕਤ ਕੀਤਾ ਸੀ, ਜਿਸ ਨੂੰ ਅਦਾਲਤ 'ਚ ਚੁਣੌਤੀ ਦਿੱਤੀ ਗਈ ਸੀ। ਹੁਣ ਇਸ ਮਾਮਲੇ ਦੀ ਅਗਲੀ ਸੁਣਵਾਈ ਉੱਨੀ ਅਗਸਤ ਨੂੰ ਹੋਵੇਗੀ। Chandigarh ਤੋਂ ਕੈਮਰਾਮੈਨ ਵਿਨय ਕੁਮਾਰ ਤੇ ਸੰਜੇ ਮਹਿਤਾ ਦੇ ਨਾਲ Inderpal Singh, Day and Night News.
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।